ਹੁਣ ਟਰੰਪ ਨੇ ਆ ਕੇ ਸਿੱਧਾ ਹੀ ਯੂ ਐਸ ਦਾ ਸੰਵਿਧਾਨ ਬਦਲਣ ਦੀ ਕੋਸ਼ਿਸ਼ ਕੀਤੀ ਹੈ। ਫੋਰਟੀਨਥ ਅਮੈਂਡਮੈਂਟ ਉਹਨੇ ਲਾਗੂ ਕੀਤਾ ਹੈ। ਲੱਖਾਂ ਕਪਲ ਗਏ ਹੋਏ ਨੇ, ਖਾਸ ਤੌਰ ਤੇ ਇੰਡੀਅਨ, ਜਿਨ੍ਹਾਂ ਮਾਵਾਂ ਦੇ ਅੱਠਵਾਂ ਜਾਂ ਨਾ, ਦੇਖੋ ਨੌਂ ਮੰਥ ਦੇ ਨੂੰ ਆਪਾਂ ਗਲਤ ਨਹੀਂ ਕਹਿੰਦੇ ਕਿ ਨੌਂ ਮੰਥ ਦੇ ਵਿੱਚ ਤਾਂ ਬ- ਬੱਚਾ ਡਿਲੀਵਰ ਹੋ ਜਾਂਦਾ, ਕੋਈ ਗੱਲ ਨਹੀਂ, ਪਰ ਕਈਆਂ ਦੇ ਅੱਠਵਾਂ ਮਹੀਨਾ ਚੱਲਦਾ, ਕਈਆਂ ਦੇ ਸੱਤਵਾਂ ਮਹੀਨਾ ਚੱਲਦਾ।
ਬਿਲਕੁਲ।
ਉਹ ਕਪਲ ਕੀ ਕਰ ਰਹੇ ਨੇ ਇਸ ਵੇਲੇ? ਕਲੀਨਿਕਾਂ 'ਚ ਜਾ ਰਹੇ ਨੇ ਤੇ ਰਿਕੁਐਸਟ ਫਾਰਮ ਦੇ ਰਹੇ ਨੇ ਕਿ ਪ੍ਰੀ ਮੈਚੁਰ ਬੇਬੀ ਡਿਲੀਵਰ ਕਰ ਦਿਓ ਜੀ ਸਾਡਾ। ਡਾਕਟਰ ਵੀ ਹੈਰਾਨ ਨੇ ਤੇ ਮਤਲਬ ਐਪਲੀਕੇਸ਼ਨ ਜਿਹੜੀਆਂ ਰਿਕੁਐਸਟਾਂ ਨੇ ਬਹੁਤ ਜ਼ਿਆਦਾ ਆ ਰਹੀਆਂ ਨੇ। ਹੁਣ ਉਹ ਕਿੰਨਿਆਂ ਕੁ ਦਾ ਕਰਨਗੇ?
ਲੋਕਾਂ ਨੂੰ ਬੱਚਿਆਂ ਦੀ ਜਾਨ ਦੀ ਪਰਵਾਹ ਨਹੀਂ ਹੈ ਜਾਂ ਬੱਚਿਆਂ ਦੀ ਹੈਲਥ ਦੀ ਪਰਵਾਹ ਨਹੀਂ ਹੈ। ਉਹਨਾਂ ਨੂੰ ਸਿਰਫ ਇੱਕ ਰਾਈਟ ਚਾਹੀਦਾ ਉਹਨਾਂ ਦਾ ਕਿ ਉਹ ਉੱਥੋਂ ਦਾ ਸਿਟੀਜ਼ਨ ਬਣ ਜੇ।
ਹੂੰ ਹਾਂ ਬੱਚੇ ਦਾ ਰਿਸਕ ਹੈ, ਇਹ 'ਚ ਕੋਈ ਡਾਊਟ ਨਹੀਂ ਹੈ, ਹਨਾ?
ਬਿਲਕੁਲ ਹੈ।
ਜੇ ਤੁਸੀਂ ਸਮੇਂ ਤੋਂ ਪਹਿਲਾਂ ਬੱਚਾ ਤੁਸੀਂ ਮਾਂ ਦੀ ਕੁੱਖ ਚੋਂ ਫੜ ਕੇ ਕੱਢ ਲਓਗੇ ਤਾਂ ਬੱਚੇ ਦਾ ਰਿਸਕ ਤਾਂ ਹੈ, ਮਦਰ ਨੂੰ ਵੀ ਰਿਸਕ ਹੈ, ਇਕੱਲੇ ਬੱਚੇ ਨੂੰ ਨਹੀਂ, ਮਦਰ ਨੂੰ ਵੀ ਹੈ।
ਕੋਈ ਬਿਮਾਰੀ, ਬਿਲਕੁਲ ਬਿਲਕੁਲ। ਤੁਸੀਂ ਇੱਕ ਬੱਚੇ ਨੂੰ ਟੂਲ ਦੇ ਤਰ੍ਹਾਂ ਥੋੜ੍ਹਾ ਵਰਤ ਸਕਦੇ ਹੋ ਤੁਸੀਂ, ਠੀਕ ਹੈ।
ਨਹੀਂ, ਮੈਂ ਤਾਂ ਪਹਿਲਾਂ ਹੀ ਕਿਹਾ ਕਿ ਦੋਨੋਂ ਹੀ ਗੱਲਾਂ ਨੇ।
ਰਾਓ ਜੀ, ਅਮਰੀਕਾ ਦੇ ਵਿੱਚ ਟਰੰਪ ਨੇ ਇੱਕ ਬਿਆਨ ਸਾਂਝਾ ਕੀਤਾ ਕਿ ਹੁਣ ਜਿਹੜੀ ਬਰਥ ਜਿਹੜੀ ਸਿਟੀਜ਼ਨਸ਼ਿਪ ਮਿਲਦੀ ਸੀ ਬਾਈ ਬਰਥ, ਉਹ ਅਸੀਂ ਜਿਹੜੀ ਕੈਂਸਲ ਕਰ ਰਹੇ ਹਾਂ।
ਬਿਲਕੁਲ।
ਉਹਨਾਂ ਲਈ ਜਿਹੜੇ ਲੋਕ ਧੋਖਾ ਕਰਦੇ ਸੀ ਸਰਕਾਰ ਨਾਲ, ਜਿਹੜੇ ਵੀਜ਼ੇ ਤੇ ਟਰੈਵਲ ਕਰਦੇ ਸੀ ਛੇ ਛੇ ਮਹੀਨੇ, ਸੱਤ ਸੱਤ ਮਹੀਨੇ ਪਹਿਲਾਂ, ਤੇ ਉੱਥੇ ਜਾ ਕੇ ਜਵਾਕ ਜੰਮ ਕੇ ਤੇ ਉੱਥੋਂ ਦੀ ਸਿਟੀਜ਼ਨਸ਼ਿਪ ਲੈ ਲੈਂਦੇ ਸੀ, birth right ਸਿਟੀਜ਼ਨਸ਼ਿਪ ਜਿਹਨੂੰ ਆਪਾਂ ਕਹਿ ਦਿੰਦੇ ਹਾਂ।
ਹੂੰ birth right citizenship, ਹਾਂ। ਹੂੰ
ਤੇ ਉਹ ਹੁਣ ਉਹਨਾਂ ਨੇ ਜਿਹੜੀ ਪਾਲਿਸੀ ਆਪਦੀ ਲਿਆਂਦੀ ਹੈ ਕਿ ਹੁਣ ਉਹ ਰਾਈਟ ਨਹੀਂ ਦਿੱਤਾ ਜਾਏਗਾ, ਤਾਂ ਉਹ ਰਾਈਟ ਵੀਹ ਫਰਵਰੀ ਤੋਂ ਜਿਹੜੀ ਅੱਗੇ ਲਾਗੂ ਹੋਣਾ ਹੈ।
ਹੂੰ ਜੀ
ਹੁਣ ਜਿਹੜੇ ਉੱਥੇ ਹਾਲਾਤ ਬਣੇ ਹੋਏ ਨੇ, ਉਹ ਕਹਿ ਰਹੇ ਨੇ ਵੀ ਸਾਡੀ ਬੱਚੇ ਦੀ ਪ੍ਰੀ ਮੈਚੁਰ Delivery ਕਰ ਦਿਓ।
ਹੂੰ ਬਿਲਕੁਲ।
ਇਸ ਹੱਦ ਤੱਕ ਲੋਕ ਉਤਰੇ ਆਏ ਨੇ ਸਿਰਫ ਇੱਕ ਸਿਟੀਜ਼ਨਸ਼ਿਪ ਪਿੱਛੇ।
ਹੂੰ
ਇਹ ਮਸਲਾ ਕੀ ਹੈ ਸਾਰਾ?
ਮਸਲਾ ਜੱਗੀ ਇਹੀ ਹੈ ਜੋ ਤੁਸੀਂ ਦੱਸਿਆ ਨਾ ਅ ਕਿ ਵੀਹ ਫਰਵਰੀ ਤੱਕ, ਮਤਲਬ ਜੇ ਉੱਨੀ ਫਰਵਰੀ ਨੂੰ ਤੁਹਾਡੇ ਬੱਚਾ ਪੈਦਾ ਹੁੰਦਾ ਹੈ ਤਾਂ ਤਾਂ ਉਹ ਐਲੀਜੀਬਲ ਹੈ ਯੂ ਐਸ ਦੀ ਸਿਟੀਜ਼ਨਸ਼ਿਪ ਦੇ ਲਈ, ਪਰ ਜੇ ਵੀਹ ਫਰਵਰੀ ਨੂੰ ਤੁਹਾਡਾ ਬੱਚਾ ਜਨਮ ਲੈਂਦਾ ਯੂ ਐਸ ਦੀ ਧਰਤੀ ਤੇ, ਚਾਹੇ ਤੁਸੀਂ ਕੋਈ ਵੀ ਹੋ, ਤਾਂ ਫਿਰ ਤੁਹਾਨੂੰ ਉਹ ਚਾਈਲਡ ਬਰਥ ਰਾਈਟ ਨਹੀਂ ਮਿਲਣਾ।
ਹੂੰ
ਹੁਣ ਇਹ ਹੋਇਆ ਕਿਉਂ ਹੈ?
ਹੂੰ
ਕਿਉਂਕਿ ਸਦੀਆਂ ਤੋਂ ਇਹ ਨੀਤੀ ਚੱਲਦੀ ਸੀ ਯੂ ਐਸ ਦੇ ਵਿੱਚ। ਸਡਨਲੀ ਟਰੰਪ ਦਾ ਇਹ ਕੀਤਾ ਹੈ ਐਗਜ਼ੀਕਿਊਟਿਵ ਆਰਡਰ ਅਨੁਸਾਰ, ਕਿਉਂਕਿ ਉਹਨੇ ਇੱਕ ਪ੍ਰੋਮਿਸ ਕੀਤਾ ਸੀ ਉੱਥੋਂ ਦੇ ਵੋਟਰ ਦੇ ਨਾਲ ਕਿ ਮੈਂ ਇਸ ਬਾਈ ਬਰਥ ਜਿਹੜੀ ਸਿਟੀਜ਼ਨਸ਼ਿਪ ਮਿਲਦੀ ਹੈ ਬੱਚੇ ਨੂੰ, ਮੈਂ ਉਹ ਖਤਮ ਕਰ ਦੂੰਗਾ। ਉਹ ਕਿਹਦੇ ਲਈ ਸੀ? ਸਾਰਿਆਂ ਦੇ ਲਈ ਥੋੜੀ ਨਾ। ਜਿਹੜੇ ਗੈਰ ਕਾਨੂੰਨੀ ਤੌਰ ਤੇ ਆਏ ਹੋਏ ਨੇ, ਇਮੀਗ੍ਰੈਂਟਸ ਨੇ, ਜਾਂ ਫਿਰ ਜਿਹੜੇ ਵੀਜ਼ਾ ਤੇ ਆਏ ਨੇ, ਜਿਵੇਂ ਆਪਣੇ ਇੰਡੀਅਨ ਨੇ ਜਿਹੜੇ ਉਹ H one B ਸਟੂਡੈਂਟ ਵੀਜ਼ਾ, ਹਾਂ, ਜਾਂ ਐਚ ਵਨ ਬੀ ਵੀਜ਼ਾ ਤੇ ਬਹੁਤ ਸਾਰੇ ਇੰਡੀਅਨ ਜਾਂਦੇ ਅਮਰੀਕਾ ਦੇ ਵਿੱਚ।
student visa ਤੇ ਜਾਂ ਕਿਸੇ ਵੀ ਵੀਜ਼ੇ ਤੇ ਹੈ ਉਹ। ਹੂੰ
ਤੇ ਇਸ ਤਰੀਕੇ ਦੇ ਲੋਕਾਂ ਜਾਂ ਕਈ ਡੌਂਕੀ ਲਾ ਕੇ ਆ ਗਏ ਬਈ, ਮੈਕਸੀਕੋ ਟੱਪ ਕੇ ਆ ਗਏ ਜਾਂ ਇਧਰੋਂ ਕੈਨੇਡਾ ਟੱਪ ਕੇ ਅਮਰੀਕਾ 'ਚ ਚਲੇ ਗਏ।
ਬਿਲਕੁਲ। ਉਹ ਤਾਂ ਉਹਨਾਂ ਨੇ ਕਹਿ ਤਾ ਕਿ ਅਠਾਰਾਂ ਹਜ਼ਾਰ ਦੇ ਲਗਭਗ ਆંકੜਾ ਉਹਨਾਂ ਨੇ ਦੇਤਾ ਵੀ ਅਸੀਂ ਵਾਪਸੀ ਭੇਜਣ ਲੱਗੇ ਹਾਂ ਜੀ।
ਉਹ ਉਹ ਤਾਂ ਦੇ ਹੀ ਦਿੱਤਾ ਨਾ, ਉਹ ਤਾਂ ਦੇ ਹੀ ਦਿੱਤਾ। ਇੱਕ ਤਾਂ ਉਹਨਾਂ ਨੇ ਆਉਣ ਤੋਂ ਰੋਕਤਾ, ਪਰ ਜਿਹੜੇ ਆਏ ਹੋਏ ਨੇ ਆਲਰੇਡੀ ਬੰਦੇ ਰਹਿ ਰਹੇ ਨੇ ਛੇ ਛੇ ਅੱਠ ਅੱਠ ਸਾਲਾਂ ਤੋਂ, ਹੁਣ ਉਹਨਾਂ ਨੂੰ ਇੱਕ ਬੈਨੀਫਿਟ ਮਿਲਦਾ ਸੀ ਨਾ ਇਸ ਦਾ ਕਿ ਜਿਹੜੀ ਸਦੀਆਂ ਤੋਂ ਯੂ ਐਸ ਦੀ ਇਹ ਨੀਤੀ, ਕਿਉਂਕਿ ਯੂ ਐਸ ਦਾ ਜਿਹੜਾ ਕਨਸਟੀਟਿਊਸ਼ਨ ਆ, ਜਿਹੜਾ ਸੰਵਿਧਾਨ ਆ, ਉਹ 'ਚ ਇਹ ਚੀਜ਼ ਦਰਜ ਕੀਤੀ ਹੋਈ ਹੈ।
ਹੂੰ
ਹੁਣ ਟਰੰਪ ਨੇ ਆ ਕੇ ਸਿੱਧਾ ਹੀ ਯੂ ਐਸ ਦਾ ਸੰਵਿਧਾਨ ਬਦਲਣ ਦੀ ਕੋਸ਼ਿਸ਼ ਕੀਤੀ ਆ। ਫੋਰਟੀਨਥ ਅਮੈਂਡਮੈਂਟ ਉਹਨੇ ਲਾਗੂ ਕੀਤਾ ਹੈ, ਚੌਦ੍ਹਵੀਂ ਸੋਧ ਹੈ ਜਿਹਨੂੰ ਕਹਿੰਦੇ ਆਪਾਂ।
ਹੂੰ
ਉਹ ਚੌਦ੍ਹਵੀਂ ਸੋਧ ਦੇ ਵਿੱਚ ਇਹੀ ਹੈ ਕਿ ਮੈਂ ਬਈ ਬਰਥ ਰਾਈਟ ਜਿਹੜਾ ਸਿਟੀਜ਼ਨਸ਼ਿਪ ਮਿਲਦੀ ਆ ਪ੍ਰਵਾਸੀਆਂ ਦੇ ਬੱਚਿਆਂ ਨੂੰ, ਯੂ ਐਸ ਦੇ ਸਿਟੀਜ਼ਨ ਨੇ ਉਹ ਤਾਂ ਹੈ ਹੀ ਹੈ ਨੇ, ਉਹਨਾਂ ਤੇ ਕੋਈ ਉਹ ਨਹੀਂ, ਪਰ ਜਿਹੜੇ ਪ੍ਰਵਾਸੀ ਨੇ ਬਾਹਰੀ ਮੁਲਕਾਂ ਤੋਂ ਆ ਕੇ ਉੱਥੇ ਵਸੇ ਹੋਏ ਨੇ, ਕਿ ਉਹ ਹੁੰਦਾ ਕੀ ਸੀ ਹੁਣ ਤੱਕ ਕੀ ਸੀ ਕਿ ਚਲੋ ਮੰਨ ਲਓ ਕਿ ਇੱਕ ਜੋੜਾ ਡੋਂਕੀ ਲਾ ਕੇ ਚਲਿਆ ਗਿਆ, ਮੈਕਸੀਕੋ ਥਰੂ ਚਲਿਆ ਗਿਆ, ਹੁਣ ਤੱਕ ਉੱਥੇ ਕੈਚ ਐਂਡ ਰਿਲੀਜ਼ the policy ਸੀ, ਫੜਦੀ ਸੀ ਫੈਡਰਲ ਪੁਲਿਸ ਤੇ ਉਹਨਾਂ ਨੂੰ ਰਿਲੀਜ਼ ਕਰ ਦਿੰਦੀ ਸੀ ਕਿ ਤੁਸੀਂ ਰਹੋ ਜਾ ਕੇ ਜਿੱਥੇ ਰਹੋ, ਕੇਸ ਚੱਲ ਜਾਂਦਾ ਸੀ, ਅਸਾਈਲਮ ਪੈ ਜਾਂਦਾ ਸੀ।
ਹੂੰ
ਅੱਗੇ ਜੇ ਉਹਨਾਂ ਦੇ ਬੱਚਾ ਹੋ ਗਿਆ ਤਾਂ ਉਹ ਬੱਚਾ ਬਾਏ ਬਰਥ ਯੂ ਐਸ ਦਾ ਸਿਟੀਜ਼ਨ ਬਣ ਗਿਆ, ਤੇ ਹੁਣ ਜਦੋਂ ਬਣ ਗਿਆ ਤੇ ਕੋਰਟ 'ਚ ਉਸ ਕਪਲ ਨੂੰ ਇੱਕ ਬਹੁਤ ਵੱਡਾ ਆਧਾਰ ਮਿਲ ਜਾਂਦਾ ਕਿ ਦੇਖੋ ਜੀ, ਬਿਲਕੁਲ ਮਿਲਦੀ ਆ, ਕਿਉਂਕਿ ਸਾਡਾ ਬੱਚਾ ਦੇਖੋ ਯੂ ਐਸ ਸਿਟੀਜ਼ਨ ਆ, ਅਸੀਂ ਹੈਗੇ ਇੰਡੀਅਨ ਜਾਂ ਅਸੀਂ ਕਿਸੇ ਹੋਰ ਕੰਟਰੀ ਤੋਂ ਆ, ਅਸੀਂ ਹੁਣ ਸਾਡਾ ਬੱਚਾ ਇੱਥੇ ਦੇ ਸਿਟੀਜ਼ਨ ਆ ਤਾਂ ਫਿਰ ਅਸੀਂ ਤਾਂ ਇਹਦੀ ਟੇਕ ਕੇਅਰ ਕਰਨੀ ਆ, ਅਸੀਂ ਵਾਪਸ ਕਿਵੇਂ ਚਲੇ ਜਾਵਾਂਗੇ, ਤੇ ਉਹ ਫਿਰ ਦੇਣੀ ਪੈਂਦੀ ਸੀ।
ਸਿਟੀਜ਼ਨ ਹੈ, ਬਿਲਕੁਲ। ਉਹ ਉਹਦੇ ਉਸ ਥਰੂ ਪੀਆਰ ਮਿਲ ਜਾਂਦੀ ਸੀ ਉਹਨਾਂ ਨੂੰ। ਸਿਟੀਜ਼ਨ, ਬਿਲਕੁਲ। ਅਸੀਂ ਉਹਨਾਂ ਦੇ ਕੇਅਰ ਟੇਕਰ ਹਾਂ, ਕੇਅਰ ਟੇਕਰ ਕਰਕੇ। ਹੂੰ
ਠੀਕ ਹੈ, ਇਹ ਇੱਕ ਚੱਲਦਾ ਸੀਗਾ, ਪਰ ਟਰੰਪ ਨੇ ਆਉਣ ਸਾਰ ਇਹ ਰੋਕਤਾ ਤੇ ਡੈਡਲਾਈਨ ਹੈ ਵੀਹ ਫਰਵਰੀ ਦੀ, ਉੱਨੀ ਫਰਵਰੀ ਉਹ ਮੰਨੋ, ਵੀਹ ਨੂੰ ਤਾਂ ਸ਼ੁਰੂ ਹੋ ਜਾਣਾ ਕੰਮ।
ਬਿਲਕੁਲ
ਹੁਣ ਉੱਥੇ ਕੀ ਜਿਹੜੇ ਲੱਖਾਂ ਕਪਲ ਗਏ ਹੋਏ ਨੇ, ਖਾਸ ਤੌਰ ਤੇ ਇੰਡੀਅਨ, ਹੁਣ ਜੱਗੀ ਉਹ ਹੋ ਗਿਆ ਕਿ ਇੱਕ ਡਰ ਪੈਦਾ ਹੋ ਗਿਆ। ਦੇਖੋ ਡਰ ਪੈਦਾ ਹੋ ਗਿਆ ਤੇ ਜਿਨ੍ਹਾਂ ਮਾਵਾਂ ਦੇ ਅੱਠਵਾਂ ਜਾਂ ਨਾ, ਦੇਖੋ ਨੌਂ ਮੰਥ ਦੇ ਨੂੰ ਆਪਾਂ ਗਲਤ ਨਹੀਂ ਕਹਿੰਦੇ ਕਿ ਨੌਂ ਮੰਥ ਦੇ ਵਿੱਚ ਤਾਂ ਬੱਚਾ ਡਿਲੀਵਰ ਹੋ ਜਾਂਦਾ, ਕੋਈ ਗੱਲ ਨਹੀਂ, ਪਰ ਕਈਆਂ ਦੇ ਅੱਠਵਾਂ ਮਹੀਨਾ ਚੱਲਦਾ, ਕਈਆਂ ਦੇ ਸੱਤਵਾਂ ਮਹੀਨਾ ਚੱਲਦਾ।
ਬਿਲਕੁਲ,
ਉਹ ਕਪਲ ਕੀ ਕਰ ਰਹੇ ਨੇ ਇਸ ਵੇਲੇ, ਕਲੀਨਿਕਾਂ 'ਚ ਜਾ ਰਹੇ ਨੇ ਤੇ ਰਿਕੁਐਸਟ ਫਾਰਮ ਦੇ ਰਹੇ ਨੇ ਕਿ ਪ੍ਰੀ ਮੈਚੁਰ ਬੇਬੀ ਡਿਲੀਵਰ ਕਰ ਦਿਓ ਜੀ ਸਾਡਾ,
ਤਾਂ ਕਿ ਉਹ ਸਾਨੂੰ ਰਾਈਟ ਮਿਲ ਜਾਏ।
ਤਾਂ ਕਿ ਰਾਈਟ ਮਿਲ ਜਾਣ, ਹਨਾ, ਕਿਉਂਕਿ ਉੱਨੀ ਫਰਵਰੀ ਤੋਂ ਪਹਿਲਾਂ ਪਹਿਲਾਂ ਜੇ ਬੱਚਾ ਉੱਨੀ ਤੱਕ ਵੀ ਹੋ ਗਿਆ ਤਾਂ ਉਹ ਰਾਈਟ ਮਿਲ ਜੂਗਾ, ਕਿਉਂਕਿ ਵੀਹ ਫਰਵਰੀ ਤੋਂ ਇਹ ਨੀਤੀ ਲਾਗੂ ਹੋਣੀ ਹੈ ਨਵੀਂ।
ਹੂੰ
ਤਾਂ ਇਸ ਕਰਕੇ ਡਾਕਟਰ ਵੀ ਹੈਰਾਨ ਨੇ ਤੇ ਮਤਲਬ ਐਪਲੀਕੇਸ਼ਨ ਜਿਹੜੀਆਂ ਰਿਕੁਐਸਟਾਂ ਨੇ ਬਹੁਤ ਜ਼ਿਆਦਾ ਆ ਰਹੀਆਂ ਨੇ। ਹੁਣ ਉਹ ਕਿੰਨਿਆਂ ਕੁ ਦਾ ਕਰਨਗੇ ਤੇ ਇਹਦੇ ਵਿੱਚ ਖਤਰਾ ਵੀ ਵੱਡਾ ਹੈਗਾ। ਉਹ ਖਤਰਾ ਕੀ ਆ ਬੱਚਿਆਂ ਦਾ, ਉਹ ਆਪਾਂ ਡਿਸਕਸ ਕਰਾਂਗੇ।
ਮਤਲਬ ਲੋਕਾਂ ਨੂੰ ਬੱਚਿਆਂ ਦੀ ਜਾਨ ਦੀ ਪਰਵਾਹ ਨਹੀਂ ਹੈ ਜਾਂ ਬੱਚਿਆਂ ਦੀ ਹੈਲਥ ਦੀ ਪਰਵਾਹ ਨਹੀਂ ਹੈ, ਉਹਨਾਂ ਨੂੰ ਸਿਰਫ ਇੱਕ ਰਾਈਟ ਚਾਹੀਦਾ ਉਹਨਾਂ ਦਾ ਕਿ ਉਹ ਉੱਥੋਂ ਦਾ ਸਿਟੀਜ਼ਨ ਬਣ ਜੇ ਤੇ ਕੱਲ ਨੂੰ ਸਾਡੀ ਜ਼ਿੰਦਗੀ ਸੌਖੀ ਹੋ ਜੇ।
ਹੂੰ ਹਾਂ, ਦੇਖੋ ਜੱਗੀ, ਇਹਦੇ 'ਚ ਦੋਹੇ ਚੀਜ਼ਾਂ ਆਪਾਂ ਕਹਿ ਸਕਦੇ ਹਾਂ, ਹਨਾ।
ਬੱਚੇ ਦਾ ਰਿਸਕ ਹੈ, ਇਹ 'ਚ ਕੋਈ ਡਾਊਟ ਨਹੀਂ ਹੈ, ਹਨਾ?
ਬਿਲਕੁਲ ਹੈ,
ਜੇ ਤੁਸੀਂ ਸਮੇਂ ਤੋਂ ਪਹਿਲਾਂ ਬੱਚਾ ਤੁਸੀਂ ਮਾਂ ਦੀ ਕੁੱਖ ਚੋਂ ਫੜ ਕੇ ਕੱਢ ਲਓਗੇ ਤਾਂ ਬੱਚੇ ਦਾ ਰਿਸਕ ਤਾਂ ਹੈ, ਮਦਰ ਨੂੰ ਵੀ ਰਿਸਕ ਹੈ, ਇਕੱਲੇ ਬੱਚੇ ਨੂੰ ਨਹੀਂ, ਮਦਰ ਨੂੰ ਵੀ ਹੈ।
ਕੋਈ ਬਿਮਾਰੀ, ਬਿਲਕੁਲ ਬਿਲਕੁਲ।
ਪਰ ਉਹ ਲੋਕ ਕਰਨ ਕੀ ਜੱਗੀ, ਗੱਲ ਇਹ ਇਹ ਵੀ ਸੋਚੋ ਤੁਸੀਂ, ਬਹੁਤ ਸਾਰੇ ਜਿਹੜੇ ਲੋਕ ਨੇ ਅਸੀਂ ਦੇਖਦੇ ਆ ਨਾ ਕਿਵੇਂ ਗਏ ਨੇ ਲੋਕ, ਆਪਣਾ ਸਾਰਾ ਕੁਝ ਦਾਅ ਤੇ ਲਾ ਕੇ ਉੱਥੇ ਗਏ। ਤੁਸੀਂ ਸੋਚੋ ਇੱਕ ਕਪਲ ਹੈ ਪਿਛਲੇ ਅੱਠ ਸਾਲਾਂ ਤੋਂ ਰਹਿ ਰਿਹਾ, ਇੱਕ ਨਿਊਜ਼ ਅਮਰੀਕਨ ਨਿਊਜ਼ ਮੈਂ ਪੜ੍ਹ ਕੇ ਆਇਆ, ਨਿਊਜ਼ਪੇਪਰ ਦੇ ਵਿੱਚ ਇਹ ਖਬਰ ਲੱਗੀ ਆ ਕਿ ਮੋਸਟਲੀ ਇੰਡੀਅਨ ਕਪਲ ਨੇ, ਤੇ ਉਹ ਇੱਕ ਕਪਲ ਆ, ਉਹ ਇਹ ਕਹਿ ਰਿਹਾ ਕਿ ਅਸੀਂ ਪਿਛਲੇ ਅੱਠ ਸਾਲਾਂ ਤੋਂ ਅਮਰੀਕਾ 'ਚ ਰਹਿ ਰਹੇ ਹਾਂ, ਐਚ ਵਨ ਬੀ ਵੀਜ਼ਾ ਤੇ ਆਏ ਸੀ, ਪਿਛਲੇ ਛੇ ਸਾਲਾਂ ਤੋਂ ਅਸੀਂ ਟਰਾਈ ਕਰ ਰਹੇ ਹਾਂ ਕਿ ਸਾਨੂੰ ਗ੍ਰੀਨ ਕਾਰਡ ਮਿਲ ਜੇ, ਪਰ ਸਾਨੂੰ ਮਿਲ ਨਹੀਂ ਰਿਹਾ। ਕਹਿੰਦੇ ਕਿ ਫਿਰ ਫਾਈਨਲੀ ਸਾਡੀ ਜਿਹੜੀ ਇਕਲੌਤੀ ਹੋਪ ਹੈ, ਉਮੀਦ ਆ, ਉਹ ਇਹ ਸੀ ਕਿ ਬੱਚਾ ਨੂੰ ਜਨਮ ਦਿੱਤਾ ਜਾਏ ਤਾਂ ਫਿਰ ਅਸੀਂ ਇੱਥੇ ਰਹਿ ਲਾਂਗੇ। ਹੁਣ ਉਹ ਉਸ ਤਰੀਕੇ ਦਾ ਪਰਿਵਾਰ ਜਿਹਦੇ ਪਿੱਛੇ ਦਾ ਕੁਝ ਹੈ ਨਹੀਂਗਾ, ਸਾਰਾ ਕੁਝ ਉਹ ਛੱਡ ਕੇ ਚਲੇ ਗਏ, ਅੱਠ ਸਾਲ ਉਹਨਾਂ ਨੇ ਉਸ ਕੰਟਰੀ ਨੂੰ ਦਿੱਤੇ, ਫਿਰ ਵੀ ਛੇ ਸਾਲਾਂ ਦੀ ਐਪਲੀਕੇਸ਼ਨ ਤੋਂ ਬਾਅਦ ਵੀ ਗ੍ਰੀਨ ਕਾਰਡ ਉਹਨਾਂ ਨੂੰ ਨਹੀਂ ਮਿਲਿਆ, ਤੇ ਫਿਰ ਫਾਈਨਲੀ ਉਹਨਾਂ ਨੇ ਲਾਸਟ ਆਪਸ਼ਨ ਬੱਚੇ ਵਾਲਾ ਚੂਜ਼ ਕੀਤਾ ਆ, ਹਨਾ?
ਹੂੰ
ਉਹ ਕਹਿੰਦੇ ਕਿ ਅਸੀਂ ਕਰੀਏ ਤਾਂ ਫਿਰ ਹੋਰ ਕੀ ਕਰੀਏ ਦੱਸੋ, ਜੇ ਸਾਡਾ ਬੱਚਾ
ਪਰ ਰਾਓ ਜੀ, ਤੁਸੀਂ ਇੱਕ ਬੱਚੇ ਨੂੰ ਟੂਲ ਦੇ ਤਰ੍ਹਾਂ ਥੋੜ੍ਹਾ ਵਰਤ ਸਕਦੇ ਹੋ ਤੁਸੀਂ।
ਨਹੀਂ। ਮੈਂ ਤਾਂ ਪਹਿਲਾਂ ਹੀ ਕਿਹਾ ਕਿ ਦੋਨੋਂ ਹੀ ਗੱਲਾਂ ਨੇ।
ਠੀਕ ਹੈ, ਠੀਕ ਹੈ, ਬਹੁਤ ਸਾਰੇ ਇਹੋ ਜਿਹੇ ਮੈਂ ਮੰਨਦਾ ਪਰਿਵਾਰ ਨੇ ਜਿਹੜੇ ਇੱਥੋਂ ਵੇਚ ਵੱਟ ਕੇ ਸਾਰਾ ਕੁਛ ਆ ਬਹੁਤ ਤੰਗੀ ਨਾਲ ਗਏ ਨੇ ਇੱਥੋਂ।
ਹੂੰ ਹੁਣ ਹੁਣ ਇਹਦੇ 'ਚ ਇੱਕ ਹੋਰ ਤੁਹਾਨੂੰ ਗੱਲ ਦੱਸਦਾ, ਦੇਖੋ ਯੂ ਐਸ ਦਾ ਜੋ ਹੈਲਥ ਸਿਸਟਮ ਆ ਉਹ ਆਪਣੇ ਨਾਲੋਂ ਤਾਂ ਬਹੁਤ ਬਿਹਤਰ ਆ।
ਹੂੰ ਜੀ,
ਹੁਣ ਜਿਹੜੇ ਡਾਕਟਰ ਨੇ ਨਾ, ਉਹ ਐਦਾਂ ਨਹੀਂ ਹੈ ਕਿ ਸੱਤਵੇਂ ਮਹੀਨੇ ਦਾ ਬੇਬੀ ਤੁਸੀਂ ਡਿਲੀਵਰ ਕਰ ਦੇਣਗੇ, ਨਹੀਂ, ਉਹ ਪ੍ਰੋਪਰ ਚੈੱਕਅਪ ਕਰਨਗੇ, ਉਹ ਦੇਖਣਗੇ ਕਿ ਕਿਹਦੀ ਪੋਸੀਬਿਲਿਟੀ ਹੈ, ਕਿਹਦੀ ਪੋਸੀਬਿਲਿਟੀ ਨਹੀਂ ਹੈ।
ਨਹੀਂ ਕਰਾਂਗੇ, ਬਿਲਕੁਲ।
ਜੇ ਅੱਸੀ ਜਾਂ ਨੱਬੇ ਦਸ ਪਰਸੈਂਟ ਦਾ ਰਿਸਕ ਹੈ ਕਿ ਨੱਬੇ ਪਰਸੈਂਟ ਬੱਚਾ ਸਹੀ ਹੋ ਸਕਦਾ, ਦਸ ਪਰਸੈਂਟ ਦਾ ਰਿਸਕ ਹੈ, ਉਹ ਮਾਂ-ਬਾਪ ਦੀ ਸਹਿਮਤੀ ਦੇ ਨਾਲ ਉਸ ਤਰੀਕੇ ਦਾ ਕੇਸ ਤਾਂ ਹੋ ਸਕਦਾ।
ਹੂੰ
ਪਰ ਜੇ ਕੋਈ ਸੱਤ ਮਹੀਨੇ ਵਾਲਾ ਆਵੇ, ਸਾਢੇ ਸੱਤ ਮਹੀਨੇ ਵਾਲਾ ਜਾਂ ਅੱਠ ਤੋਂ ਪਹਿਲਾਂ ਦਾ ਆਵੇ, ਤੇ ਉਹਨੂੰ Delivery ਥੋੜੀ ਕਰਨਗੇ ਉਹ।
ਹੂੰ
ਗੱਲ ਤਾਂ ਇਹ ਹੈ ਕਿ ਟਰੰਪ ਦੇ ਇੱਕ ਐਗਜ਼ੀਕਿਊਟਿਵ ਆਰਡਰ ਨੇ ਕਿੰਨੇ ਲੋਕਾਂ ਦੀ ਜ਼ਿੰਦਗੀ ਉੱਥੇ ਬਰਬਾਦ ਕਰ ਰੱਖੀ ਆ, ਹਨਾ?
ਹੂੰ
ਤੇ ਤਕਰੀਬਨ ਯੂ ਐਸ ਦੇ ਵਿੱਚ ਆਪਣੇ ਤਾਂ ਬਰਥ ਰੇਸ਼ੋ ਬਹੁਤ ਹੈ, ਯੂ ਐਸ ਦੇ ਵਿੱਚ ਹਰ ਸਾਲ ਡੇਢ ਕੁ ਲੱਖ ਬੱਚਾ ਜਨਮ ਲੈਂਦਾ, ਐਦੋਂ ਵੱਧ ਨਹੀਂ ਹੈ।
ਹੂੰ
ਤੇ ਉਹਨਾਂ 'ਚ ਵੀ ਮੋਸਟਲੀ ਜਿਹੜੇ ਪ੍ਰਵਾਸੀ ਨੇ ਉਹਨਾਂ ਦੀ ਗਿਣਤੀ ਹੈ, ਕਿਉਂਕਿ ਉੱਥੋਂ ਦੇ ਲੋਕ ਮਤਲਬ ਬੱਚੇ ਬਹੁਤ ਘੱਟ ਪੈਦਾ ਕਰਦੇ ਨੇ।
ਬਿਲਕੁਲ।
ਇਹੀ ਕਾਰਨ ਹੈ ਕਿ ਉੱਥੇ ਜਿਹੜੀ ਹੈ ਜਿਹੜੀ ਆਰਗੈਨਿਕ ਉਹਨਾਂ ਦੀ ਜਿਹੜੀ ਨਸਲ ਆ ਉਹ ਘੱਟ ਹੈ, ਜਿਹੜੇ ਬਾਹਰੋਂ ਪ੍ਰਵਾਸੀ ਆਏ ਨੇ ਉਹ ਜ਼ਿਆਦਾ ਨੇ, ਹਨਾ? ਇਹੀ ਕਾਰਨ, ਇਹ ਇੱਕ ਕਾਰਨ ਹੈ। ਹੁਣ ਦੂਸਰੀ ਗੱਲ ਕੀ ਹੈ, ਹੁਣ ਆਪਾਂ ਪਹਿਲਾਂ ਇੱਥੇ ਚੱਲਦੇ ਹਾਂ, ਫਿਰ ਡੈਮੋਕ੍ਰੈਟਿਕ ਵਾਲੇ ਕੀ ਕਰਦੇ ਨੇ। ਤੇ ਪਹਿਲਾਂ ਮੈਂ ਇਹ ਦੱਸ ਦਿੰਦਾ ਕਿ ਬੇਸ਼ੱਕ ਇਹ ਵੀਹ ਫਰਵਰੀ ਤੋਂ ਨੀਤੀ ਲਾਗੂ ਹੋ ਜਾਣੀ ਆ, ਪਰ ਹਜੇ ਇਹਨੂੰ ਮੋਹਰ ਨਹੀਂ ਲੱਗੀ ਸੁਪਰੀਮ ਕੋਰਟ ਦੀ, ਕਿਉਂਕਿ ਟਰੰਪ ਦੀ ਸਰਕਾਰ ਰਿਪਬਲਿਕਨ ਆ, ਜਿਹੜੇ ਸਰਕਾਰ ਆਊਟ ਹੋਈ ਆ ਉਹ ਉਹ ਡੈਮੋਕ੍ਰੈਟਿਕ ਸੀ ਉਹਨਾਂ ਦੀ, ਬਾਈਡਨ ਉਹਨਾਂ ਦੀ।
ਹੂੰ ਜੀ।
ਹੁਣ ਅਮਰੀਕਾ 'ਚ ਪੰਜਾਹ ਸਟੇਟਸ ਨੇ ਤੇ ਬਾਈ ਸਟੇਟਸ ਨੇ ਲਾਅ ਸੂਟ ਫਾਈਲ ਕੀਤਾ ਹੋਇਆ ਸੁਪਰੀਮ ਕੋਰਟ 'ਚ। ਉਹ ਮੋਸਟਲੀ ਉਹ ਸਟੇਟਸ ਨੇ ਜਿੱਥੇ ਡੈਮੋਕ੍ਰੈਟਿਕਸ ਦਾ ਰਾਜ ਹੈ, ਹਨਾ, ਉਹਨਾਂ ਦੀ ਸਰਕਾਰ ਹੈ।
ਵੀ ਇਹ ਚੀਜ਼ ਨਹੀਂ ਹੋਣੀ ਚਾਹੀਦੀ ਜੀ।
ਉਹ ਕਹਿੰਦੇ ਕਿ ਇਹ ਕਿੱਦਾਂ ਹੋ ਸਕਦਾ ਹੈ? ਸਦੀਆਂ ਤੋਂ ਚੱਲਿਆ ਆ ਰਿਹਾ ਇੱਕ ਸੰਵਿਧਾਨ, ਸੰਵਿਧਾਨ ਨੇ ਸਾਡੇ ਨੇ ਦਿੱਤੀ ਹੋਈ ਇੱਕ ਰਾਈਟਸ, ਖਾਸ ਕਰਕੇ ਇਮੀਗ੍ਰੈਂਟਸ ਨੂੰ ਜਾਂ ਜਿਹੜੇ ਵੀਜ਼ਾ ਤੇ ਆਏ ਹੋਏ ਨੇ ਜਾਂ ਜਿਹੜੇ ਕੰਮ ਕਰ ਰਹੇ ਨੇ, ਰਹਿ ਰਹੇ ਨੇ ਪਿਛਲੇ ਕਈ ਸਾਲਾਂ, ਕਿ ਤੁਸੀਂ ਇਹ ਅਧਿਕਾਰ ਉਹਨਾਂ ਦਾ ਕਿੱਥੇ ਖੋਹ ਲਓਗੇ? ਕਿਉਂਕਿ ਜਦੋਂ ਪਰਮਾਤਮਾ ਉਹ ਕਹਿੰਦੇ ਕਿ ਬੱਚੇ ਨੂੰ ਜਨਮ ਦੇ ਰਿਹਾ ਤੁਹਾਡੀ ਧਰਤੀ ਤੇ, ਤਾਂ ਬੱਚਾ ਤੁਸੀਂ ਐਕਸੈਪਟ ਕਿਉਂ ਨਹੀਂ ਕਰ ਸਕਦੇ, ਹਨਾ?
ਬਿਲਕੁਲ।
ਇਹ ਲਾਅ ਸੂਟ ਪਾਇਆ ਹੋਇਆ ਤੇ ਹੁਣ ਪਰ ਹੁਣ ਡਰ ਇੰਨਾ ਆ ਕਿ ਜੇ ਸੁਪਰੀਮ ਕੋਰਟ ਦੇ ਵਿੱਚ ਵਿਰੋਧੀ ਧਿਰ ਹਾਰ ਗਈ, ਟਰੰਪ ਹੋਣੀ ਜਿੱਤ ਗਏ, ਤਾਂ ਤਾਂ ਫਿਰ ਲਾਗੂ ਹੋ ਗਈ।
ਹੂੰ ਬਿਲਕੁਲ।
ਤੇ ਜਿਨ੍ਹਾਂ ਦੇ ਨੇੜੇ ਨੇ, ਹਨਾ, ਹੁਣ ਜਿਨ੍ਹਾਂ ਦਾ ਮੰਨ ਲਓ ਇਹ ਸੀ ਕਿ ਕਿਸੇ ਦੀ ਡਿਊ ਡੇਟ ਪੱਚੀ ਫਰਵਰੀ ਨੂੰ ਹੈ, ਕਿਸੇ ਦੀ ਜੀ ਅੱਗੇ ਅਠਾਈ ਨੂੰ ਹੈ, ਜਾਂ ਕਿਸੇ ਦੇ ਮਾਰਚ ਦੇ ਪਹਿਲੇ ਹਫਤੇ ਹੈ, ਉਹ ਲੋਕ ਜ਼ਿਆਦਾ ਜਾ ਰਹੇ ਨੇ ਕਿ ਚਲੋ ਅਸੀਂ ਦਸ ਪੰਦਰਾਂ ਦਿਨਾਂ ਦਾ ਰਿਸਕ ਲੈ ਲੈਂਦੇ ਹਾਂ, ਪ੍ਰੀ ਮੈਚੁਰ ਬੇਬੀ ਅਸੀਂ ਕਰਾ ਲੈਂਦੇ ਹਾਂ, ਵੀਹ ਕੁ ਦਿਨ ਪਹਿਲਾਂ ਕਰਾ ਲੈਂਦੇ ਹਾਂ ਡਾਕਟਰ ਦੀ ਸਲਾਹ ਲੈ ਕੇ, ਤੇ ਸਾਡਾ ਜਿਹੜੀ ਆ ਫਿਊਚਰ ਆ ਉਹ ਸਿਕਿਉਰ ਹੋ ਜੂ, ਸਾਡੇ ਬੱਚੇ ਦਾ ਫਿਊਚਰ ਵੀ ਸਿਕਿਉਰ ਹੋ ਜੂਗਾ।
ਜਾਂ ਮਾਰਚ ਚ ਹੈ।
ਇਹ ਕਾਰਨ ਹੈ। ਹੁਣ ਜਿਹੜੇ ਪ੍ਰੀ ਮੈਚੁਰ ਨੇ, ਹੁਣ ਡਾਕਟਰ ਕਹਿ ਰਹੇ ਨੇ ਕਿ ਜੇ Delivery ਹੁੰਦੀ ਹੈ ਬੱਚੇ ਦੀ ਤਾਂ ਇੱਕ ਤਾਂ ਜਿਹੜੇ ਅਨਡਿਵੈਲਪਡ ਲੰਗਸ ਹੋਣਗੇ ਬੱਚੇ ਦੇ, ਮਤਲਬ ਜਿਹੜਾ ਸਾਡਾ ਰੈਸਪੀਰੇਟਰੀ ਸਿਸਟਮ ਹੈ, ਹਨਾ, ਫੇਫੜੇ ਨੇ, ਕਿ ਫੇਫੜੇ ਡਿਵੈਲਪ ਨਹੀਂ ਹੋਣੇ ਪ੍ਰੋਪਰ ਪੂਰੀ ਤਰੀਕੇ ਦੇ ਨਾਲ, ਇੱਕ ਇਹ ਰਿਸਕ ਹੈ। ਇੱਕ ਲੋ weight ਦਾ ਰਿਸਕ ਹੈ ਬੱਚੇ ਨੂੰ, ਹਨਾ।
ਹੂੰ ਬਿਲਕੁਲ
ਤੇ ਉਸ ਤੋਂ ਬਾਅਦ ਨਿਊਰੋਲੋਜੀਕਲ ਕੰਪਲਿਕੇਸ਼ਨ ਵੀ ਬੱਚਿਆਂ ਨੂੰ ਹੋ ਸਕਦੀਆਂ ਨੇ, ਫੀਡਿੰਗ ਦੀ ਪ੍ਰੋਬਲਮ ਵੀ ਹੋ, ਸੋ ਐਸੀਆਂ ਕਾਫੀ ਪ੍ਰੋਬਲਮ ਨੇ ਜਿਹੜੀਆਂ ਬੱਚੇ ਨੂੰ ਹੋ ਸਕਦੀਆਂ ਨੇ। ਬਹੁਤ ਸਾਰੀਆਂ ਬਿਮਾਰੀਆਂ ਵੀ ਲੱਗ ਸਕਦੀਆਂ, ਜਿਵੇਂ ਅਸੀਂ ਦੇਖਿਆ ਕਿ ਕਈ ਵਾਰ ਸਾਡਾ ਇੱਥੇ ਪੀਲੀਆ ਹੋ ਜਾਂਦਾ ਬੱਚਿਆਂ ਨੂੰ, ਹਨਾ, ਉਹ ਘੱਟ weight ਦੇ ਵਿੱਚ, ਉਸ ਤਰੀਕੇ ਦੀਆਂ ਬਹੁਤ ਕੰਪਲਿਕੇਸ਼ਨ ਆ ਜਾਂਦੀਆਂ ਨੇ।
ਬਿਲਕੁਲ
ਪਰ ਲੋਕ ਕਰਨ ਕੀ, ਲੋਕਾਂ ਦੀ ਜ਼ਿੰਦਗੀ ਦਾ ਸਵਾਲ ਉੱਥੇ ਬਣਿਆ ਹੋਇਆ, ਇਸ ਕਰਕੇ ਉਹ ਆਪਣੇ ਬੱਚਿਆਂ ਦੀ ਲਾਈਫ ਤੇ ਰਿਸਕ ਤੇ ਖੇਡ ਰਹੇ ਨੇ, ਮਜਬੂਰ ਨੇ ਉਹ।
ਬਿਲਕੁਲ।
ਤੇ ਹੁਣ ਜੇ ਦੂਜੇ ਪਾਸੇ ਦੇਖੀਏ, ਟਰੰਪ ਨੇ ਇਹ ਐਗਜ਼ੀਕਿਊਟਿਵ ਆਰਡਰ ਪਾਸ ਕੀਤੇ ਕਿ ਮੈਂ ਚੌਦ੍ਹਵੀਂ ਸੰਵਿਧਾਨ ਦੀ ਸੋਧ ਕਰ ਰਿਹਾ ਇਸ ਰਾਈਟ ਨੂੰ ਖਤਮ ਕਰਨ ਦੇ ਲਈ। ਹੁਣ ਟਰੰਪ ਕੀ ਕਹਿ ਰਿਹਾ, ਮਤਲਬ ਟਰੰਪ ਕਹਿ ਰਿਹਾ, ਉਹਦੇ 'ਚ ਮੈਨੂੰ ਲੱਗਦਾ ਕਿ ਇਹ ਇਨਸਾਨੀਅਤ ਇੱਕ ਹੁੰਦੀ ਆ ਬੰਦੇ 'ਚ, ਉਹ ਸ਼ਾਇਦ ਹੈ ਨਹੀਂ ਗੀ। ਟਰੰਪ ਨੇ ਆਪਣੇ ਜਵਾਬ 'ਚ ਕਿਹਾ ਕਿ ਇਹ ਸੁਣੋ, ਟਰੰਪ ਕਹਿੰਦਾ ਕਿ ਯਾਰ ਇਹ ਜਿਹੜਾ ਕਾਨੂੰਨ ਸੀ ਨਾ, ਇਹ ਗੁਲਾਮਾਂ ਦੇ ਲਈ ਬਣਾਇਆ ਗਿਆ ਸੀ ਕਿ ਗੁਲਾਮਾਂ ਦੇ ਬੱਚੇ ਨੇ ਜਿਹੜੇ ਕਿ ਜਦੋਂ ਕਿਉਂਕਿ ਤੁਸੀਂ ਪੁਰਾਣੀਆਂ ਹਿਸਟਰੀ ਚੱਕ ਕੇ ਦੇਖੋ, ਜਿਹੜੇ ਬਲੈਕ ਸੀਗੇ ਉਹ ਗੁਲਾਮ ਹੁੰਦੇ ਸੀ ਕਿਸੇ ਵੇਲੇ ਸੌ ਸਾਲ ਪਹਿਲਾਂ ਅਮਰੀਕਾ 'ਚ, ਉਹਨਾਂ ਨੂੰ ਗੁਲਾਮਾਂ ਦੀ ਤਰ੍ਹਾਂ ਹੀ ਰੱਖਿਆ ਜਾਂਦਾ ਸੀ ਤੇ ਜੋ ਚਾਹੇ ਉਹਨਾਂ ਤੋਂ ਕਰਵਾ ਲਿਆ ਜਾਂਦਾ ਸੀਗਾ।
ਹੂੰ ਬਿਲਕੁਲ,
ਉਦੋਂ ਇਹ ਐਂਦਾ ਹੁੰਦਾ ਸੀ, ਹਰ ਇੱਕ ਘਰ ਦੇ ਵਿੱਚ ਇੱਕ ਇੱਕ ਬਲੈਕ ਗੁਲਾਮ ਬਣਾਇਆ ਹੋਇਆ, ਉਹ ਤੋਂ ਕੰਮ ਕਰਾ ਰਹੇ ਸਲੇਵਸ।
ਸਲੇਵਸ ਜਿਵੇਂ ਆਪਾਂ ਕਹਿ ਦਿੰਦੇ ਜੀ।
ਬਹੁਤ ਸਾਰੀਆਂ ਫਿਲਮਾਂ ਵੀ ਬਣੀਆਂ ਇਹ ਤੇ ਦੇਖਣੀਆਂ ਚਾਹੀਦੀਆਂ ਨੇ। ਤੇ ਉਹ ਕਹਿੰਦਾ ਕਿ ਉਹਨਾਂ ਦੇ ਲਈ ਬਣਿਆ ਸੀ ਕਿ ਚਲੋ ਵੀ ਉਹ ਸਲੇਵਸ ਨੇ ਸਾਡੇ ਕੋਲ, ਜੇ ਉਹਨਾਂ ਦੇ ਬੱਚਾ ਪੈਦਾ ਹੁੰਦਾ ਤਾਂ ਉਹ ਯੂ ਐਸ ਦਾ ਸਿਟੀਜ਼ਨ ਹੁੰਦਾ। ਮੂਲ ਰੂਪ ਦੇ ਵਿੱਚ ਅਫਰੀਕਨ ਕੰਟਰੀਆਂ ਤੋਂ ਆਏ ਹੋਏ ਸੀਗੇ, ਹਨਾ, ਲਿਆਂਦੇ ਹੋਏ ਸੀ ਜਾਂ ਕਹਿ ਲਈਏ।
ਬਿਲਕੁਲ,
ਤੇ ਫਿਰ ਇਹ ਕਹਿ ਰਿਹਾ, ਕਹਿੰਦਾ ਫਿਰ ਉਹਨਾਂ ਦੇ ਲਈ ਸੀ, ਕਹਿੰਦਾ ਬਾਕੀ ਪੂਰੇ ਦੁਨੀਆ ਦੇ ਲਈ ਨਹੀਂ ਸੀਗਾ। ਕਹਿੰਦਾ ਇਹ ਕਾਨੂੰਨ ਵੀ ਦੁਨੀਆ ਤੋਂ ਲੋਕ ਮੂੰਹ ਚੱਕ ਕੇ ਆ ਜਾਣ ਸਾਡੇ ਕੋਲ, ਇੱਥੇ ਬੱਚੇ ਜਨਮਨ ਨੂੰ ਜਨਮ ਦੇਣ ਬੱਚੇ ਨੂੰ ਤੇ ਅਮਰੀਕੀ ਅਮਰੀਕਨ ਹੋ ਕੇ ਬਹਿ ਜਾਣ। ਇਹ ਕਿਹਾ ਇੱਕ ਉਹਨੇ। ਇੱਕ ਉਹ ਕਿਹਾ ਉਹਨੇ, ਕਹਿੰਦਾ ਇਹ ਜਿਹੜੇ ਬੰਦੇ ਆ ਰਹੇ ਨੇ, ਇਹ ਜਿਹੜੇ ਬੰਦੇ ਨੇ ਇਸ ਤਰੀਕੇ ਦੇ, ਉਹ ਅਨਕੁਆਲੀਫਾਈਡ ਨੇ। ਤੇ ਕਹਿੰਦਾ ਜਿਹੜੇ ਇਹਨਾਂ ਦੇ ਬੱਚੇ ਹੋਣਗੇ ਉਹ ਵੀ ਕਹਿੰਦਾ ਪਰਹੈਪਸ ਅਨਕੁਆਲੀਫਾਈਡ ਹੋਣਗੇ, ਵੀ ਸ਼ਾਇਦ ਉਹ ਬੱਚੇ ਵੀ ਅਨਕੁਆਲੀਫਾਈਡ ਹੀ ਹੋਣ। ਇਹ ਕੌਣ ਕਹਿ ਸਕਦਾ ਕਿ ਜੇ ਮਾਂ ਪਿਓ, ਹਾਂ ਉਸ ਚੇਅਰ ਤੋਂ,
ਉਹ ਵੀ ਉਸ ਚੇਅਰ ਤੋਂ ਇਹ ਚੀਜ਼ ਬੋਲੀ ਜਾ ਰਹੀ ਹੈ ਜਿਹੜੀ ਅਮਰੀਕਾ ਦੇ ਵਿੱਚ ਸਾਰਿਆਂ ਨਾਲੋਂ ਵੱਡੀ ਹੈ।
ਹਾਂ ਹੁਣ ਜਿਹੜੇ ਇੰਨੇ ਵੱਡੇ ਵੱਡੇ ਸਾਇੰਟਿਸਟ ਹੋਏ ਨੇ, ਹੁਣ ਜੇ ਉਹਨਾਂ ਦੇ ਮਾਂ-ਬਾਪ ਦੀ ਆਪਾਂ ਹਿਸਟਰੀ ਚੱਕ ਕੇ ਦੇਖੀਏ, ਜ਼ਰੂਰੀ ਥੋੜ੍ਹਾ ਕਿ ਜੀਨੀਅਸ ਸੀ ਉਹ, ਬਹੁਤ ਬਹੁਤ ਜ਼ਿਆਦਾ ਸਕਿੱਲ ਸੀ ਉਹਨਾਂ ਕੋਲ।
ਬਿਲਕੁਲ,
ਇੱਦਾਂ ਥੋੜ੍ਹੀ ਹੁੰਦਾ। ਬੱਚਾ ਜਨਮ ਲਿਆ, ਬੱਚੇ ਕੀ ਬਣੂਗਾ ਅੱਗੇ ਜਾ ਕੇ, ਬੱਚੇ ਦੀ ਪਰਵਰਿਸ਼ ਡਿਪੈਂਡ ਕਰਦੀ ਹੈ, ਬੱਚੇ ਦੀ ਪੜ੍ਹਾਈ, ਬੱਚੇ ਦੀ ਨੇਚਰ, ਬੱਚੇ ਦੇ ਸ਼ੌਂਕ, ਇਹ ਸਾਰੀਆਂ ਚੀਜ਼ਾਂ ਡਿਪੈਂਡ ਕਰਦੀਆਂ ਕਿ ਬੱਚਾ ਬਣੂਗਾ ਕੀ, ਕਿ ਅਨਕੁਆਲੀਫਾਈਡ ਹੀ ਰਹੂਗਾ ਉਹ ਜਾਂ ਕੁਆਲੀਫਾਈਡ ਬਣ ਜਾਊਗਾ।
ਹੂੰ
ਮਤਲਬ ਇਸ ਹੱਦ ਤੱਕ ਘਟੀਆ ਬਿਆਨ ਟਰੰਪ ਇਸ ਆਪਣੇ ਇੱਕ ਨੀਤੀ ਨੂੰ ਠੀਕ ਕਰਨ ਦੇ ਲਈ ਦੇ ਰਿਹਾ। ਪਰ ਇਹ ਜਿਹੜੀ ਇੱਕ ਦੇਖੋ ਖਬਰ ਇਹ ਚੰਗੀ ਤਾਂ ਨਹੀਂ ਆਪਾਂ ਕਹਿ ਸਕਦੇ ਕਿ ਪ੍ਰੀਮੈਚੁਰ ਬੇਬੀ ਦੀ Delivery ਉੱਥੇ ਕਰਵਾ ਰਹੇ ਨੇ, ਪਰ ਮੋਸਟਲੀ ਇਹਦੇ 'ਚ ਇੰਡੀਅਨ ਕਪਲ ਨੇ, ਉਹ ਐਸੇ ਤਰੀਕੇ ਦੇ ਇੰਡੀਅਨ ਕਪਲ ਨੇ ਕਿ ਜਿਨ੍ਹਾਂ ਦਾ ਸਾਰਾ ਕੁਝ ਦਾਅ ਤੇ ਲੱਗਿਆ ਹੋਇਆ।
ਬਿਲਕੁਲ
ਸਿਰਫ ਟਰੰਪ ਦੇ ਇੱਕ ਐਗਜ਼ੀਕਿਊਟਿਵ ਆਰਡਰ, ਇੱਕ ਨਵੀਂ ਨੀਤੀ ਜਾਂ ਸੰਵਿਧਾਨ ਬਦਲਣ ਵਾਲੀ ਨੀਤੀ ਰੱਖ ਦਈਏ ਤੇ ਫਿਰ ਇਸ ਕਰਕੇ ਅੱਧਾ ਅਮਰੀਕਾ ਇੱਕ ਪਾਸੇ ਆ, ਅੱਧਾ ਅਮਰੀਕਾ ਦੂਸਰੇ ਪਾਸੇ ਆ, ਵਿਰੋਧ ਦੇ ਵਿੱਚ ਹੈ। ਦੇਖਣਾ ਹੈ ਕਿ ਸੁਪਰੀਮ ਕੋਰਟ ਨੇ ਹਾਲੇ ਰੋਕ ਲਾਈ ਹੋਈ ਆ ਤੇ ਪਰ ਟਰੰਪ ਕਹਿ ਰਿਹਾ ਕਿ ਅਸੀਂ ਇਸ ਇਹ ਕੇਸ ਜਿੱਤਾਂਗੇ ਸੁਪਰੀਮ ਕੋਰਟ ਦੇ ਵਿੱਚ, ਕਿਉਂਕਿ ਸਰਕਾਰ ਕੋਲ ਜਿਹੜੀ ਤੁਹਾਡੀ ਪਾਰਲੀਮੈਂਟ ਹੁੰਦੀ ਹੈ ਉਹਦੇ ਕੋਲ ਪੂਰੇ ਅਧਿਕਾਰ ਹੁੰਦੇ ਨੇ ਕਿ ਉਹ ਬਹੁਮਤ ਦੇ ਹਿਸਾਬ ਦੇ ਨਾਲ ਦੇਸ਼ ਦੇ ਸੰਵਿਧਾਨ ਦੇ ਵਿੱਚ ਬਣੀਆਂ ਜਿਹੜੀਆਂ ਕੋਈ ਵੀ ਕਾਨੂੰਨ ਨੇ ਉਹਨਾਂ ਨੂੰ ਚੇਂਜ ਤਾਂ ਨਹੀਂ ਕਰ ਸਕਦੇ ਪ੍ਰੋਪਰਲੀ, ਪਰ ਸੋਧ ਕਰ ਸਕਦੇ ਨੇ ਵੀ ਇੱਕ ਜੇ ਕਿਸੇ ਨੂੰ ਯੈਸ ਲਿਖਿਆ ਹੋਇਆ ਤਾਂ ਉਹ ਚ ਨੋ ਚ ਤਬਦੀਲ ਕਰ ਸਕਦੇ ਨੇ।
ਚੇਂਜ ਕਰ
ਸੋ ਦੇਖਣਾ ਇਹ ਹੈ ਕਿ ਕਿੰਨੇ ਕੁ ਬੱਚੇ ਜਨਮ ਲੈ ਲੈਣਗੇ ਪ੍ਰੀ ਮੈਚੁਰ, ਕਿਉਂਕਿ ਰਿਪੋਰਟ ਆ ਜੂਗੀ ਉਸ ਤੋਂ ਬਾਅਦ ਤੇ ਉਹਨਾਂ ਤੇ ਰਿਸਕ ਕਾਫੀ ਵੱਡਾ ਹੋ ਸਕਦਾ। ਪਰ ਇਹ ਚੀਜ਼ਾਂ ਥੋੜ੍ਹੀਆਂ ਜਿਹੀਆਂ ਧਿਆਨ ਦੇਣ ਵਾਲੀਆਂ ਚਾਹੀਦੀਆਂ ਨੇ, ਕਿਉਂਕਿ ਹੋ ਸਕਦਾ ਸੀ ਕਿ ਜਾਂ ਘੱਟੋ ਘੱਟ ਛੇ ਮਹੀਨੇ ਜਾਂ ਸਾਲ ਦਾ ਸਮਾਂ ਦੇ ਦੇਣਾ ਚਾਹੀਦਾ ਸੀ ਕਿ ਬਈ ਇਸ ਤਰੀਕ ਤੋਂ ਬਾਅਦ ਜਾਂ ਦੋ ਹਜ਼ਾਰ ਪੱਚੀ ਛੱਡ ਦਿਓ, ਛੱਬੀ ਦੇ ਵਿੱਚ ਅਸੀਂ ਇਹ ਲਾਗੂ ਕਰ ਦਿਆਂਗੇ। ਪਰ ਹੁਣ ਡੈਮੋਕ੍ਰੈਟਿਕ ਅੜ ਗਏ ਨੇ, ਉਹਨਾਂ ਨੇ ਲਾਸੂਟ ਫਾਈਲ ਕੀਤਾ ਆ। ਉਹ ਇੱਕ ਚੰਗੀ ਖਬਰ ਆ ਖਾਸ ਕਰਕੇ ਇੰਡੀਅਨਸ ਪਰਿਵਾਰਾਂ ਦੇ ਲਈ ਜਿਹੜੇ ਉੱਥੇ ਰਹਿ ਰਹੇ ਨੇ।